ਪਰ ਕੀ ਕਦੇ ਦੱਸਣਗੇ ਅਸੀਂ ਇਹ ਗਤੀਵਿਧੀਆਂ ਕਾਹਤੋਂ ਕਰ ਰਹੇ ਆਂ ਜੀ ਇੱਕ ਗਰੀਬ ਘਰ ਤੋਂ ਸਟਰਗਲ ਕਰਨ ਵਾਲਾ ਨੌਜਵਾਨ ਜਿਹੜਾ ਆਪਦੀ ਕਾਬਲੀਅਤ ਦੇ ਜਰੀਏ ਦੁਨੀਆ ਦੇ ਉੱਤੇ ਆਪਣੀ ਪਛਾਣ ਬਣਾ ਕੇ ਗਿਆ ਆਪ ਦਾ ਗੇਂਦੀ ਦਾ ਲੋਹਾ ਬਣਵਾ ਦਿੱਤੇ ਗਿਆ ਉਹਨੂੰ ਤੁਸੀਂ ਕਤਲ ਕਰਵਾ ਦਿੰਦੇ ਹੋ ਤੁਹਾਡੇ ਨਿظام ਦੇ ਵੱਲੋਂ ਉਹਦੀ ਸਿਕਿਉਰਿਟੀ ਹਟਾਈ ਜਾਂਦੀ ਹੈ ਅਨਾਉਂਸ ਕਰੀ ਜਾਂਦੀ ਹੈ ਔਰ ਵਧ ਕਰੂਤੀ ਇਥੋਂ ਤੱਕ ਵੀ ਕਰ ਕਤਲ ਹੋਣ ਤੋਂ ਬਾਅਦ ਡੇਢ ਘੰਟਾ ਵੀ ਤੁਸੀਂ ਆਪਣੇ ਜ਼ਿਲ੍ਹੇ ਦੇ ਵਿੱਚ ਕਨਾਕਾ ਤੱਕ ਵੀ ਨਹੀਂ ਲਾਉਂਦੇ ਪਰ ਤੁਸੀਂ ਸਿੱਧਾ ਹੀ ਕਹ ਦੇਉਗੇ ਜੇੜਾ ਕੋਈ ਨੌਜਵਾਨ ਗੈਂਗਸਟਰ ਨੂੰ ਬਿਨਾ ਰੋਕੀ ਦਿੱਤੀ ਹੋਏ ਅੱਗੇ ਵਧਣ ਦੀ ਕੋਸ਼ਿਸ਼ ਕਰੂਗਾ ਉਹਦਾ ਇਹ ਹਸ਼ਰ ਹੋਊਗਾ ਤੇ ਤੁਸੀਂ ਸਿੱਧਾ ਆਪ ਹੀ ਮਰਵਾ ਦਿਆ ਕਰੋ ਘੱਟੋ ਘੱਟ ਦਸਿਆਂ ਢੋਮਲ ਫੂਸੇ ਤੋਂ ਤਾਂ ਬਚ ਲਈਏ ਵੀ ਉਹ ਨਹੀਂ ਕੀਤਾ ਜੀ ਉਹ ਨਹੀਂ ਕੀਤਾ ਜੀ ਇਹਦਾ ਹੋ ਸਕਦਾ ਜੀ ਡੇਢ ਸਾਲ ਹੋ ਗਏ ਆ ਸੀ ਲਗਾਤਾਰ ਕਟਾ ਸ਼ਾਣੀ ਜਾਂਦੇ ਆ ਹਰੇਕ ਕੋਰਟ ਨੂੰ ਉੱਪਰ ਹੀ ਦੇਖਿਆ ਹੁਣ ਇਹਨਾਂ ਦੀਆਂ ਗਵਾਹੀਆਂ ਜਿਹੜੀਆਂ ਇਹਨਾਂ ਦੇ ਖਿਲਾਫ ਦਿੱਤੀਆਂ ਸੀ ਕਿਦਾਂ ਅਗਲੀ ਧੁਕਤ ਦੇ ਅਨੁਸਾਰ ਇਹਨਾਂ ਨੇ ਮੋਹਣੀ ਦਾ ਕਤਲ ਕਰਵਾਤਾ ਗੋਿੰਦਵਾਲ ਦੇ ਵਿੱਚ ਕਿਉਂਕਿ ਉਸੇ ਤੋਂ ਲਿੰਕ ਜੁੜਦੀ ਸੀ ਉਸੇ ਦੇ ਫੋਨ ਤੋਂ ਗੱਲ ਹੁੰਦੀ ਸੀ ਉਹੀ ਇਹਨਾਂ ਦਾ ਮੀਡੀਏਟਰ ਸੀ ਪਰ ਇਹਨਾਂ ਨੂੰ ਸਾਰਾ ਪਤਾ ਸੀ ਕੱਲੂ ਚਲਾਨ ਪੇਸ਼ ਹੋਊਗਾ ਚਾਰਜ ਫਲੇਮ ਹੋਣਗੇ ਫਲਾਨੀ ਗਵਾਹੀ ਆਪਣੀ ਖਿਲਾਫ ਜੋ ਕਿ ਉਹ ਗਵਾਹੀਆਂ ਨੂੰ ਪਹਿਲਾਂ ਹੀ ਇਹਨੇ ਬੜੇ ਤਰੀਕੇ ਦੇ ਨਾਲ ਖਤਮ ਕੀਤਾ ਹੈ ਉਹ ਨਹੀਂ ਕਸਟਡੀ ਦੇ ਵਿੱਚ ਜੇਲ੍ਹ ਦੇ ਵਿੱਚ ਜਿੱਥੇ ਤਿੰਨ ਤਿੰਨ ਪਰਤਾਂ ਦੇ ਵਿੱਚ ਸਿਕਿਉਰਿਟੀ ਲੱਗੀ ਹੁੰਦੀ ਹੈ ਤੇ ਉਥੇ ਪੁਲਿਸ ਮੁਲਾਜ਼ਮ ਕੋਲੇ ਖੜੇ ਦੇਖਦੇ ਹੁੰਦੇ ਤੇ ਸ਼ਰੇਆਮ ਜਿਹੜੇ ਹੁੰਦੇ ਉੱਤੇ ਅੰਦਰ ਕਤਲ ਕਰੀ ਜਾਂਦੇ ਆ ਸੂਈ ਮਾਰ ਮਾਰ ਕੇ ਬੰਦੇ ਮਾਰੀ ਜਾਂਦੇ ਆ ਔਰ ਮੁਲਾਜ਼ਮ ਦੇ ਸਾਹਮਣੇ ਹਾਜ਼ਰੀ ਦੇ ਵਿੱਚ ਜੇਲ੍ਹ ਦੇ ਵਿੱਚ ਇਤੋਂ ਵੱਧ ਪ੍ਰੋਟੈਕਸ਼ਨ ਕਿੱਥੇ ਹੋ ਸਕਦੀ ਹੈ ਜਦੋਂ ਮਾਰਡਰ ਉੱਥੇ ਨਹੀਂ ਰੁਕ ਰਹੇ ਤਾਂ ਸਾਡੇ ਸਮਾਜ ਦੇ ਵਿੱਚ ਕਿਵੇਂ ਰੁਕਣਗੇ ਹੁਣ ਤੁਸੀਂ ਦੇਖ ਲਓ ਆ ਸੰਜੇ ਗੁਪਤਾ ਮਾੜੀ ਜੀ ਦਗਾ ਕਾਰਡ ਦੇ ਕੇ ਘਰੇ ਜਾਂਦੇ ਨੇ ਕੁਰਨੀਆਂ ਨੇ ਤਾਂ ਸਾਡੇ ਸਮਾਜ ਦੇ ਵਿੱਚੋਂ ਭਾਈਚਾਰਾ ਇਸ ਹੱਦ ਤੱਕ ਖਤਮ ਕਰਤਾ ਕਿ ਸਾਹਮਣੇ ਬੰਦਾ ਮੈਨੂੰ ਮੂਹ ਵੀ ਆਲਸਾਰ ਦੇ ਨਾਲ ਆਉਂਦਾ ਪਰੰਤੂ ਮੇਰੀ ਨੀਗਲ ਦੇ ਹੱਥਾਂ ਤੇ ਹੁੰਦੀ ਹੈ ਤੇ ਹਰ ਕੱਟ ਕੀ ਕਰੀਏ ਕਿੱਡਾ ਵੱਡਾ ਸ਼ੱਕ ਪੈਦਾ ਕਰਤਾ ਹਰੇਕ ਬੰਦਾ ਚੋਰ ਨਹੀਂ ਹੈ ਹਰੇਕ ਬੰਦਾ ਬੇਈਮਾਨ ਨਹੀਂ ਹੈ ਪਰੰਤੂ ਇਹਨੇ ਹਾਲਾਤ ਇਹੋ ਜਿਹੇ ਬਣਾਤੇ ਵੀ ਕੋਈ ਬੰਦੇ ਨੂੰ ਘਰੇ ਬੁਲਾ ਕੇ ਚਾਹ ਪਾਣੀ ਦੀ ਪਰੋਣਿਆ ਫਿਰ ਵੀ ਲੱਗਦਾ ਜੀ ਕੱਪ ਚੱਕਦਾ ਜੀ ਕਿਸੇ ਪਾਸੇ ਹੋਰ ਨਿਕਾ ਇਦਾਂ ਦੀ ਬੇਤਰੋਸੀ ਸਾਡੇ ਸਮਾਜ ਦੇ ਵਿੱਚ ਇਹਨਾਂ ਲੋਕਾਂ ਨੇ ਪੈਦਾ ਕਰਤੀ ਕਿ ਅਸੀਂ ਖੁਸ਼ੀ ਕੰਮੀ ਦੇ ਇਕੱਠੇ ਹੋਣ ਲੱਗੇ ਤੇ ਹਜ਼ਾਰ ਬੰਦਾ ਅੱਗੇ ਪਿੱਛੇ ਵੇਖੀ ਜਾਣੀ ਬੰਦਾ ਕੌਣ ਆ ਮਕੈਡੇ ਚ ਲੱਗੇ ਆ ਇੱਧਰ ਕੌਣ ਆ ਇੱਧਰ ਕੌਣ ਆ ਔਰ ਸਾਡੀਆਂ ਸਰਕਾਰਾਂ ਇਹਨਾਂ ਲੋਕਾਂ ਨੂੰ ਸਪੋਰਟ ਕਰਨ ਦੇ ਉੱਤੇ ਲੱਗੀਆਂ ਹੋਈਆਂ ਨੇ ਭਲਾ ਨਹੀਂ ਇਹ ਗੱਲ ਦੱਸੋ ਇਹਨਾਂ ਦੀ ਸੁਰੱਖਿਆ ਜਿਹੜਾ ਬੰਦਾ ਖੁਦ ਮੈਂ ਕਿਸੇ ਦਾ ਕਤਲ ਕਰਾਂ ਔਰ ਫਿਰ ਮੈਂ ਕੋਰਟ ਤੱਕ ਜਾਂਦਾ ਹੋਇਆ ਸਰਕਾਰ ਤੋਂ ਸਿਕਿਉਰਿਟੀ ਮੰਗਾਂ ਕਿੰਨੀ ਕਬੂਲ ਹੋ ਜਾਂਦੀ ਹੈ ਕਾਦੀ ਸਰਕਾਰ ਕਿਉਂ ਨਹੀਂ ਇਹਨਾਂ ਕੰਜਰਾਂ ਨੂੰ ਇੱਕ ਜਗ੍ਹਾ ਦੇ ਵਿੱਚ ਇਕੱਠੇ ਕਰਦੀ ਆਪੇ ਉਹ ਵਾਲੇ ਵੱਢ ਕੇ ਦਾ ਮਰ ਜਾਂਦੇ ਥੋੜੋ ਥੋੜੋ ਨੂੰ ਕੁਛ ਹੁੰਦਾ ਦਾ ਦੋਗਾ ਤਾਂ ਆਪਸੀ ਨਹੀਂ ਬੜਵਾਨ ਹੈ ਤੁਸੀਂ ਕੱਲੇ ਕੱਲੇ ਹਸਲ ਦੇ ਉੱਤੇ ਸਰਕਾਰ ਦਾ ਗਵਰਨਮੈਂਟ ਦੇ ਨਾਗਰਿਕਾਂ ਜਿਹੜੇ ਇੱਜ਼ਤਦਾਰ ਨਾਗਰਿਕ ਨੇ ਟੈਕਸ ਪੇ ਕਰਦਾ ਤੁਸੀਂ ਉਹਨਾਂ ਦੀ ਕਮਾਈ ਇਹਨਾਂ ਗੁੰਡਿਆਂ ਦੇ ਉੱਤੇ ਇਹਨਾਂ ਦੀ ਸਟੇਟ ਦੇ ਉੱਤੇ ਖਰਚ ਕਰ ਰਹੇ ਹੋ ਜਦ ਕਿ ਮਾਂ ਜੋ ਸੁਪਰੀਮ ਕੋਰਟ ਨੇ ਲਿਖਿਆ ਹੈ ਵੀ ਜਿੰਨੇ ਟੈਕਸ ਪੇ ਕਰਨ ਵਾਲੇ ਮੇਰੇ ਦੇਸ਼ ਦੇ ਕਰਦਾਤਾ ਨੇ ਉਹਨਾਂ ਦੀ ਇੱਕ ਕਮੇਟੀ ਬਣੇ ਉਹਨਾਂ ਦੀ ਤੋ ਕਥਾ ਕੀਤਾ ਹੋਇਆ ਪੈਸਾ ਜਿੱਥੇ ਖਰਚ ਕਰੋ ਉਹਨਾਂ ਦੇ ਰਹਿ ਲਈ ਜਾਵੇ ਕੋ ਪੈਸਾ ਦੇਸ਼ ਦੇ ਵਿਕਾਸ ਦੇ ਵਿੱਚ ਲੱਗੇ ਸਾਇੰਸ ਦੇ ਉੱਤੇ ਲੱਗੇ ਮੈਡੀਕਲ ਸਿਹਤਾਂ ਵਾਂਡਰ ਉੱਤੇ ਲੱਗੇ ਨਾਗਰਿਕਾਂ ਦੀ ਬਿਹਤਰੀ ਦੇ ਵਾਸਤੇ ਪੈਸਾ ਲੱਗੇ ਤੇ ਤੁਸੀਂ ਇਹਨਾਂ ਗੁੰਡਿਆਂ ਦੀ ਖਤਰ ਪੈਸੇ ਲਾਰੇ ਨੂੰ ਸਾਰਾ ਸਾਰਾ ਜਿਹੜਾ ਨੂੰ ਤੁਸੀਂ ਹੋਸਟਲ ਬਣਾ ਕੇ ਰੱਖ ਦਿੱਤਾ ਤੁਸੀਂ ਪਿਛਲੇ ਦਿਨੀ ਇਸ ਪਾਪੀ ਦੀਆਂ ਫੋਟੋਆਂ ਦੇਖੀਆਂ ਹੋਣੀਆਂ ਕਿਦਾਂ ਫੰਨਾ ਰਿਹਾਈਏ ਤਾਂ ਤੈਨੂੰ ਕੋਈ ਨਹੀਂ ਪ੍ਰਿੰਡ ਕੋਡ ਜਿਲ੍ਹੇ ਦੇ ਉੱਤੋਂ ਪਿਛਲੇ ਦਿਨੀ ਤੁਸੀਂ ਇੱਕ ਇਹਨਾਂ ਨੇ ਫਾਈਜ਼ੀ ਲਈ ਸਰਕਾਰ ਦੇ ਦਵਾਈ ਕਪਸ਼ਨ ਪਾਇਆ ਸੀ ਇਦਾਂ ਉਹ ਤੇ ਲਿਖ ਕੇ ਕ ਬੇਸ਼ਕ ਉਹ 24 ਘੰਟਿਆਂ ਦੀ ਰਿਮੂਵ ਕਰਤਾ ਪਰੰਤੂ ਫਿਰ ਵੀ ਸਾਡੇ ਕੋਲ ਪਹੁੰਚ ਗਿਆ ਕਰੀ ਅੱਜ ਤੱਕ ਉਹ ਕ ਉਹ ਜੇਮਰੀ ਇਹ ਸਰਕਾਰ ਦੇ ਦਵਾਈ ਕਹਿਣ ਦੀ ਹਿੰਮਤ ਹੋਈ ਹੈ ਕਿ ਜੇ ਤੁਸੀਂ ਦਵਾਈਆਂ ਨੂੰ ਭਾਈ ਰੱਖ ਦੋ ਫੇਰ ਹੀ ਕਹਿੰਦੇ ਅਗਲੇ ਸੋ ਗਵਰਨਮੈਂਟ ਬਿਲਕੁਲੇ ਇਸ ਨਾਮਨੇ ਤੇ ਹੱਥ ਖੜੇ ਕਰੀ ਖੜੀ ਹੈ